ਤਮ ਸਿੰਘ ਜਿਹੜਾ ਸ਼ਿਕਾਇਤ ਕਰਤਾ ਆ ਇਹ ਤਪਾ ਸ਼ਹਿਰ ਦੇ ਕਾਉਂਸਲ ਦੇ ਵਿੱਚ ਏਰੀਆ ਪੈਂਦਾ ਆ ਬਹਿੰਦਾ ਰੋਡ ਦੇ ਉੱਤੇ ਔਰ ਇਹਨਾਂ ਨੇ ਸ਼ਿਕਾਇਤ ਜਿਹੜੀ ਆ ਕਮਿਸ਼ਨ ਦੇ ਦਫ਼ਤਰ ਕੋਲ ਕੀਤੀ ਸੀ ਕਿ ਕੁਝ ਲੋਕਾਂ ਨੇ ਘਰ ਵੜ ਕੇ ਜਿੱਕਾੜੀ ਲੋਜ ਕੀਤਾ ਔਰ ਗੈਰ ਕਾਨੂੰਨੀ ਤੌਰ ਤੇ ਕਲੋਨੀ ਕੱਟ ਕੇ ਇਹਨਾਂ ਦਾ ਜਿਹੜਾ ਗਲੀ ਆ ਰਸਤਾ ਆ ਉਹ ਉਹਦੇ ਤੇ ਉਹਨੂੰ ਜਿਹੜਾ ਹੈਗਾ ਉਹਦੇ ਨਾਲ ਖੇੜਖਾਨੀ ਕਰਨ ਦੀ ਕੋਸ਼ਿਸ਼ ਕੀਤੀ ਯਾਰ ਇਹ ਦੂਜੀ ਗੱਲ ਸੀ ਤੀਜੀ ਗੱਲ ਸੀ ਜਿਹਨਾਂ ਨੇ ਇੱਥੇ ਅਲਦੋ ਵਾਲੇ ਕੋਈ ਕਲੋਨੀਆਂ ਜਾਂ ਪਲਾਟ ਸੱਤੇ ਆ ਉਥੇ ਮਾਹੌਲ ਇਦਾਂ ਦਾ ਕ੍ਰੀਏਟ ਕੀਤਾ ਆ ਕਿ ਇਹਨਾਂ ਦੀ 14 ਸਾਲ ਦੀ ਬੇਟੀ ਆ ਔਰ ਉਥੇ ਪਿਸ਼ਾਬ ਕਰਕੇ ਜਿਹੜਾ ਹੈਗਾ ਉਹ ਘਰ ਦੀ ਜਿਹੜੀ ਇੱਜ਼ਤ ਆ ਉਹ ਨਾਲ ਜਿਹੜਾ ਉੱਤੇ ਵੱਡਾ ੱੱੱੱੱ ਜਿਹੜਾ ਮੈਂ ਕਹਿੰਦਾ ਇੱਕ ਤਰ੍ਹਾਂ ਦਾ ਮਾਹੌਲ ਇਦਾਂ ਦਾ ਕ੍ਰੀਏਟ ਕੀਤਾ ਜਾਂਦਾ ਕਿ ਦਲਤ ਪਰਵਾਰ ਨਾਲ ਜਿਹੜਾ ਸੰਬੰਧਤ ਪ੍ਰੀਤਮ ਸਿੰਘ ਹੈ ਉਹਦੀ ਜੀਵਨ ਦੇ ਜਿਹੜੇ ਹਾਲਾਤ ਹੈ ਉੱਥੇ ਕੀਤੇ ਗਏ ਇਸ ਸੰਬੰਧੀ ਮੇਰੇ ਮੰਨਣ ਚਾਹੀਏ ਗੱਲ ਸਹੀ ਕਿ ਇੱਕ 14 ਸਾਲ ਦੀ ਬੱਚੀ ਹੋਵੇ ਉਸ ਘਰ ਦੇ ਉਸ ਪਿਓ ਦੇ ਆਲੇ ਦੋਲੇ ਮਾਹੌਲ ਇਦਾਂ ਦਾ ਕ੍ਰੀਏਟ ਕਰਤਾ ਜਾਵੇ ਕਿ ਜਣਾ ਖਾਣਾ ਅਸੀਂ ਘਰ ਦੇ ਸਾਹਮਣੇ ਪੇਸ਼ਾ ਕਰਦਾ ਆਂ ਔਰ ਇਹਨਾਂ ਹਾਲਾਤਾਂ ਦੀ ਮੱਦੇ ਨਜ਼ਰ ਅੱਜ ਮੈਂ ਇੱਕ ਜੋ ਮੁਕਸਰ ਜਾਣਾ ਸੀ ਅੱਜ ਚੌਧਾ ਪਿੰਡ ਦੇ ਵਿੱਚ ਬਾਬਾ ਸਾਹਿਬ ਮੇੜਕਾ ਦੇ ਨਾਮ ਤੇ ਬੱਟਾ ਪ੍ਰੋਗਰਾਮ ਹੈ ਤੇ ਮੈਨੂੰ ਮੇਰੇ ਮਨ 'ਚ ਸੀ ਕਿ ਮੈਂ ਜਿਹੜੀ ਧੀ ਜਿਹੜੀ 14 ਸਾਲ ਦੀ ਧੀ ਆ ਔਰ ਧੀ ਦਾ ਬਾਪ ਹੈ ਬੀਟਰ ਸਿੰਘ ਉਹ ਪਰੇਸ਼ਾਨ ਹੈ ਉਹਨਾਂ ਦੀ ਗੱਲ ਸੁਣਾ ਉਹਨਾਂ ਦਾ ਮੌਕਾ ਦੇਖ ਇਸ ਸਬੰਧ ਦੇ ਵਿੱਚ ਅਸੀਂ ਜਿਹੜਾ ਸਬੰਧਤ ਇਨਕੁਆਰੀ ਅਫਸਰ ਹੈ ਮਾਨ ਜੋ ਐਸਪੀ ਸਾਹਿਬ ਉਹਨਾਂ ਨੂੰ ਬੁਲਾਇਆ ਸੀ ਸਬੰਧਤ ਡੀਐਸਪੀ ਆਏ ਜਾਂ ਵੈਲਫੇਅਰ ਅਫਸਰ ਪੂਰਾ ਪ੍ਰਸ਼ਾਸਨ ਪਟਵਾਰੀ ਤਹਿਸੀਲਦਾਰ ਸਭ ਇੱਥੇ ਹਾਜ਼ਰ ਹੋਏ ਆ ਮੌਕਾ ਦੇਖਿਆ ਔਰ ਖੁਸ਼ੀ ਦੀ ਗੱਲ ਇਹ ਆ ਕਿ ਜਿਹੜੇ ਦੋਸ਼ੀ ਧਿਰ ਉਹ ਜਿਨ੍ਹਾਂ ਦੇ ਉੱਤੇ ਦੋਸ਼ ਲੱਗੇ ਉਹ ਵੀ ਹਾਜ਼ਰ ਹੋਏ ਆ ਔਰ ਉਹਨਾਂ ਨੇ ਵੀ ਆਪਣਾ ਪੱਖ ਰੱਖਿਆ ਉਹਨਾਂ ਦਾ ਵੀ ਸੁਣਿਆ ਔਰ ਅਸੀਂ ਪ੍ਰਸ਼ਾਸਨ ਨੂੰ ਵੀ ਹਦਾਇਤ ਕੀਤੀ ਆ ਕਿ 72 ਘੰਟਿਆਂ ਦੇ ਵਿੱਚ ਜਿਹੜਾ ਸ਼ਿਕਾਇਤ ਕਰਤਾ ਆ ਔਰ ਜਿਨ੍ਹਾਂ ਤੇ ਦੋਸ਼ ਲੱਗੇ ਆ ਦੋਹਾਂ ਧਿਰਾਂ ਨੂੰ ਬਿਠਾ ਕੇ ਇਹ ਮਾਹੌਲ ਜਿਹੜਾ ਹੈ ਨੰਬਰ 1 ਗਲੀ ਵਾਲਾ ਮਾਹੌਲ ਜਿਹੜਾ ਇਹ ਠੀਕ ਕੀਤਾ ਜਾਵੇ ਨੰਬਰ 2 ਜਿਹੜਾ ਆਲੇ ਦੁਆਲੇ ਕੋਈ ਪਿਸ਼ਾਵਾ ਵਾਲਾ ਮਾਹੌਲ ਜਿੰਨਾ 14 ਸਾਲ ਦੀ ਸਾਡੀ ਬੱਚੀ ਜਿਹੜੀ ਧੀ ਆ ਔਰ ਧੀ ਦਾ ਬਾਪ ਹੈ ਔਰ ਪ੍ਰਭੂ ਪੂਰਾ ਪਰਿਵਾਰ ਪਰੇਸ਼ਾਨ ਹੋ ਰਿਹਾ ਉਹ ਠੀਕ ਕੀਤਾ ਜਾਵੇ ਔਰ ਜਿਹੜਾ ਕੋਈ ਘਰ ਵੜ ਕੇ ਕੈਦ ਵਿੱਚ ਲਿਖਿਆ ਗਿਆ ਗਾਲੀ ਗਲੋਚ ਕੀਤਾ ਗਿਆ ਇਹ ਤਿੰਨੇ ਹੀ ਗੱਲਾਂ 72 ਘੰਟਿਆਂ ਦੇ ਵਿੱਚ ਮਾਨਯੋਗ ਜਿਹੜੇ ਐਸਪੀ ਸਾਹਿਬ ਹੈ ਸਰਦਾਰ ਇੱਥੋਂ ਦੇ ਬਰਨਾਲੇ ਦੇ ਜੇ ਸ਼ਰਦੀਪਾ ਨੂੰ ਬੇਨਤੀ ਕੀਤੀ ਆ ਕਿ ਇਹਨਾਂ ਨੂੰ ਪਠਾਲ ਕੇ ਇਹ ਮਾਮਲਾ ਨਿਯੱਠਿਆ ਜਾਵੇ ਔਰ ਜੇਕਰ ਇਹ ਮਾਮਲਾ ਰਜਿਸਟਰਡ ਚ ਸਫਲ ਰਹਿੰਦੇ ਆ ਤਾਂ ਇਹਦੀ ਇਨਕੁਆਰੀ ਜਿਹੜੀ ਆ ਉਹ ਫਿਰ ਸੈਕਟਰੀਅਟ ਦੇ ਚੁਆਰਿਆਂ ਦੇ ਵਿੱਚ ਅਸੀਂ ਕਰਾਂਗੇ ਔਰ ਸੈਕਟਰੀਅਟ ਦੇ ਚੁਆਰਿਆਂ ਤੋਂ ਜਿਹੜਾ ਫਿਰ ਉਹ ਜਿਹੜਾ ਨਿਰਦੇਸ਼ ਆ ਉਹ ਅਸੀਂ ਪ੍ਰਸ਼ਾਸਨ ਨੂੰ ਦਵਾਂਗੇ ਪਰ ਮੇਰੀ ਇਹ ਅਪੀਲ ਹੈ ਪਰਜੋਰ ਪ੍ਰਸ਼ਾਸਨ ਅਕਿ ਇਸ ਘਟਨਾ ਦੇ ਮਾਧਿਅਮ ਤੋਂ ਪੂਰੇ ਪੰਜਾਬ ਦੇ ਪ੍ਰਸ਼ਾਸਨ ਨੂੰ ਅਪੀਲ ਹੈ ਕਿਰਪਾ ਕਰਕੇ ਇਹ ਜਿਹੜੇ ਗਰੀਬ ਲੋਕ ਨੇ ਦਲਿਤ ਲੋਕ ਨੇ ਪਛੜੇ ਵਰਗਾਂ ਦੇ ਲੋਕ ਨੇ ਇਹਨਾਂ ਨੂੰ ਜ਼ਰੂਰ ਥੱਲੇ ਹੀ ਇਨਸਾਫ ਸੈਕਟਰੀਏਟ ਦੀਆਂ 11 ਮੰਜ਼ਲਾਂ ਜਿਹੜੇ 11 ਚਿਵਾਰੇ ਆ ਉਹਨਾਂ ਚਿਵਾਰਿਆਂ ਤੱਕ ਨਾ ਇਹਨਾਂ ਲੋਕਾਂ ਨੂੰ ਪੁੱਜਣ ਦਾ ਉਹ ਬਹੁਤ ਮਹਿੰਗਾ ਪੈਂਦਾ ਹੈ ਜਾਂ ਬਹੁਤ ਪਰੇਸ਼ਾਨੀ ਹੁੰਦੀ ਹੈ ਕਿਰਪਾ ਕਰਕੇ ਮੈਂ ਬਤੌਰ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਦੇ ਚੇਅਰਮੈਨ ਖਾਸ ਤੌਰ ਤੇ ਪੋਸਟ ਪ੍ਰਸ਼ਾਸਨ ਅੱਗੇ ਜੁਰੂਰ ਬੇਨਤੀ ਕਰੂੰਗਾ ਅਪੀਲ ਕਰੂੰਗਾ ਇਹਨਾਂ ਗਰੀਬ ਵਰਗਾਂ ਨੂੰ ਜੁਰੂਰ ਆਪਣੇ ਲੋਕਲ ਹਲਕਿਆਂ ਦੇ ਵਿੱਚ ਹੀ ਪਹਿਲ ਦੇ ਆਧਾਰ ਤੇ ਇਨਸਾਫ